ਸਟੀਲ ਫਰਨੀਚਰ ਹਾਊਸ ਔੜ ਦੇ ਵਿੱਚ ਆਇਆ ਆ। ਚਲੋ ਦੇਖਦੇ ਹੈਗੇ ਆ ਜੀ, ਲੋਕੀ ਆ ਨੇ ਫਰਨੀਚਰ ਵਗੈਰਾ ਜਿਹੜਾ ਆ ਉਹ ਵੀ ਖਰੀਦ ਚੁੱਕਿਆ। ਆ ਕੀ ਆ ਗਿਆ? ਫੈਸ਼ਨ ਪੁਆਇੰਟ, ਫੈਸ਼ਨ ਪੁਆਇੰਟ ਦੁਕਾਨ। ਇੱਥੇ ਵੀ ਜਾ ਕੇ ਅੰਦਰ ਦੇਖਦੇ ਹੈਗੇ ਆ ਕਿ ਅੰਦਰ ਦਾ ਕੀ ਪ੍ਰੋਗਰਾਮ। ਲਓ, ਅੰਦਰ ਦਾ ਤਾਂ ਨਜ਼ਾਰਾ ਹੀ ਵੱਖਰਾ ਹੈ। ਦੁਸਹਿਰਾ ਕਮੇਟੀ ਦੇ ਤਕਰੀਬਨ ਤਕਰੀਬਨ ਜਿੰਨੇ ਪ੍ਰਬੰਧਕ ਹੈਗੇ ਆ ਉਹ ਤੇ ਇਸ ਵਕਤ ਇੱਥੇ। ਹੋਰ ਜੀ, ਜੈ ਸ਼੍ਰੀ ਰਾਮ ਜੀ।
ਜੈ ਰਾਮ।
ਤੇ ਪਹਿਲਾਂ ਤਾਂ ਮੇਰੇ ਚੈਨਲ ਵੱਲੋਂ ਸਾ- ਸਾਡੇ ਵੱਲੋਂ ਕਮਾਲ ਆ, ਸਰਪੰਚ ਵੀ ਇੱਥੇ ਬੈਠੇ ਹੋਏ ਨੇ, ਇਹ ਤਾਂ ਫੇਰ ਸੋਨੇ ਤੇ ਸੁਹਾਗਾ ਹੋ ਗਿਆ। ਤੇ ਸਭ ਤੋਂ ਪਹਿਲਾਂ ਤਾਂ ਜੀ ਤੁਹਾਨੂੰ ਸਾਰਿਆਂ ਨੂੰ Nawanshahr Doaba YouTube channel ਤੇ ਸਾਡੇ ਪਰਿਵਾਰ ਵੱਲੋਂ ਦੀਵਾਲੀ ਦੀਆਂ, ਬੰਦੀ ਛੋੜ ਦੀਆਂ ਔਰ ਵਿਸ਼ਵਕਰਮਾ ਦਿਵਸ ਦੀਆਂ ਬਹੁਤ ਬਹੁਤ ਸ਼ੁਭ ਕਾਮਨਾਵਾਂ ਤੇ ਵਧਾਈ।
ਤੁਹਾਨੂੰ ਵੀ ਸਾਰਿਆਂ ਨੂੰ ਬਹੁਤ ਬਹੁਤ ਵਧਾਈਆਂ ਜੀ ਦੀਵਾਲੀ ਦੀਆਂ।
ਇਹ ਦੀਵਾਲੀ ਦੀਆਂ ਵਧਾਈਆਂ।
ਵਧਾਈਆਂ ਜੀ, ਵਧਾਈਆਂ।
ਠੀਕ ਹੈ ਜੀ। ਤੁਸੀਂ ਤਾਂ ਫੈਸ਼ਨ ਦਾ ਹੀ ਕੰਮ ਕਰਦੇ ਆ, ਫੈਸ਼ਨ ਦੇ ਯੁੱਗ 'ਚ ਫੈਸ਼ਨ ਦਾ ਹੀ ਕੰਮ ਕਰਨਾ ਹੈਗਾ ਆ।
ਹਾਂਜੀ, ਮੇਰੀ ਫੈਸ਼ਨ ਦਾ ਹੀ ਹੈ।
ਹੋਰ ਜੀ ਤੁਸੀਂ ਸੁਣਾਓ ਰਾਣਾ ਜੀ, ਕੀ ਹਾਲ ਚਾਲ ਆ ਜੀ?
ਮੁਬਾਰਕਾਂ ਜੀ ਦੀਵਾਲੀ ਦੀਆਂ ਬਹੁਤ ਬਹੁਤ।
ਠੀਕ ਹੈ ਜੀ। ਵੈਸੇ ਇੱਕ ਗੱਲ ਆ, ਅਸੀਂ ਜੋ ਮਰਜ਼ੀ ਹੋਵੇ, ਚਾਹੇ ਦੁਸਹਿਰਾ ਹੋਵੇ, ਦਿਨ ਹੋਵੇ, ਅਸੀਂ ਰਾਵਣ ਦੇ ਜ਼ਰੂਰ ਦਰਸ਼ਨ ਕਰਾ ਦਈਦੇ ਹੈਗੇ ਆ। ਜਿੱਥੇ ਰਾਮ ਦੇ ਕਰਾਉਂਦੇ ਆ, ਤੁਸੀਂ ਇੰਨੇ ਸਾਲ ਰਾਵਣ ਦਾ ਰੋਲ ਕੀਤਾ, ਪਬਲਿਕ ਨੂੰ ਜ਼ਰੂਰ ਫੇਰ ਯਾਦ ਆਉਂਦਾ, ਵਾਹ ਕਿਆ ਨਜ਼ਾਰਾ ਹੁੰਦਾ ਸੀ ਜਦੋਂ ਤੁਸੀਂ ਵੀ ਰੋਲ ਕਰਦੇ ਸੀ। ਨਵੇਂ ਮੁੰਡੇ ਵੀ ਬਹੁਤ ਵਧੀਆ ਕਰ ਰਹੇ ਹੈਗੇ ਆ। ਕੋਈ ਸੁਨੇਹਾ ਦੇਣਾ ਚਾਹੋ?
ਬਸ ਅੱਜ ਤਾਂ ਦੀਵਾਲੀ ਦੀਆਂ ਵਧਾਈਆਂ ਦੇਣੀਆਂ ਚਾਹੁੰਦੇ ਅੱਜ ਦੀਵਾਲੀ ਕਰਕੇ।
ਦੀਵਾਲੀ ਦੀਆਂ ਵਧਾਈਆਂ।
ਹਾਂਜੀ ਹਾਂਜੀ ਹਾਂਜੀ।
ਠੀਕ ਆ ਜੀ। ਹੋਰ ਜੀ ਭਨੋਟ ਸਾਹਿਬ?
ਠੀਕ ਹੈ ਜੀ, ਪਹਿਲਾਂ ਸਭ ਤੋਂ ਪਹਿਲਾਂ ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ। ਪਹਿਲਾਂ ਮੈਨੂੰ ਇਹ ਦੱਸੋ, ਹੁਣ ਗਲਾ ਠੀਕ ਆ?
ਹਾਂ, ਗਲਾ ਠੀਕ ਹੈ ਜੀ।
ਉਹ ਮੈਂ ਕਿਹਾ ਉਦਣ ਦੇ ਲੱਗੇ ਹੋਏ ਹੈਗੇ ਆ ਕਿਤੇ ਹਾਲੇ ਤੱਕ, ਕਿਉਂਕਿ ਸਟੇਜ ਸੈਕਟਰੀ ਦਾ ਕੰਮ ਬੜਾ ਔਖਾ ਹੁੰਦਾ, ਕੋਈ ਇੱਧਰੋਂ ਪੱਲਾ ਖਿੱਚਦਾ, ਕੋਈ ਇੱਧਰੋਂ ਪੱਲਾ ਖਿੱਚਦਾ ਆ, ਮੈਨੂੰ ਲਾ ਦੇ, ਮੈਨੂੰ ਕਰ ਦੇ, ਬੜਾ ਔਖਾ ਕੰਮ ਆ।
ਹਾਂਜੀ, ਮੈਂ ਹਾਂਜੀ ਕੈਂਸ ਸਾਹਿਬ, ਪਹਿਲਾਂ ਸਭ ਤੋਂ ਪਹਿਲਾਂ ਦੀਵਾਲੀ ਦੀਆਂ, ਵਿਸ਼ਵਕਰਮਾ ਮਹਾਰਾਜ ਦੇ ਜਨਮ ਦਿਨ ਦੀਆਂ ਤੇ ਬੰਦੀ ਛੋੜ ਦੀਆਂ ਮੈਂ ਸਾਰੇ ਦੇਸ਼ ਵਿਦੇਸ਼ ਦੇ ਵਿੱਚ ਸਾਡੇ ਐਨ ਆਰ ਆਈ ਵੀਰ ਜਿਹੜੇ ਸਾਡੇ ਲਗਾਤਾਰ ਪਿੰਡ ਦੇ ਹਰ ਕੰਮ ਵਿੱਚ ਸਹਿਯੋਗ ਦਿੰਦੇ ਆ, ਮੈਂ ਉਹਨਾਂ ਦਾ ਦੁਸਹਿਰਾ ਕਮੇਟੀ ਦੇ ਪ੍ਰਧਾਨ ਸ਼੍ਰੀ ਕਮਲਜੀਤ ਜੀ ਰਾਣਾ ਅਤੇ ਵਿਪਨ ਭਨੋਟ ਸੈਕਟਰੀ ਦੁਸਹਿਰਾ ਕਮੇਟੀ ਵੱਲੋਂ ਅਤੇ ਪੂਰੀ ਸਮੂਹ ਕਮੇਟੀ ਵੱਲੋਂ ਮੈਂ ਸਾਰਿਆਂ ਦਾ ਦੇਸ਼ ਵਿਦੇਸ਼ ਦੇ ਵਿੱਚ ਬੈਠੇ ਵੀਰਾਂ ਦਾ ਧੰਨਵਾਦ ਕਰਦਾ ਹਾਂ।
ਕੀ ਕਹਿਣਾ ਚਾਹੋਗੇ? ਹੂੰ ਜੀ।
ਮੈਂ ਧੰਨਵਾਦ ਵੀ ਕਰਦਾ ਹਾਂ ਸਾਰੇ ਜਿਹੜੇ ਸਾਡੇ ਹਰ ਸਾਲ ਸਹਿਯੋਗ ਦਿੰਦੇ ਆ। ਕੈਂਸ ਸਾਹਿਬ, ਤੁਸੀਂ ਸਾਡੇ ਨਾਲ ਬਹੁਤ ਸਾਲਾਂ ਤੋਂ ਜੁੜੇ ਹੋ।
ਇਹ ਤਾਂ ਜੀ ਹੁਣ ਤੁਹਾ ਤੁਸੀਂ ਮਨਾਉਂਦੇ ਆ, ਉੱਪਰ ਵਾਲਾ ਸਾਨੂੰ ਮਤਲਬ ਧੰਨ ਭਾਗ ਸਾਡੇ ਅੱਗੇ ਅਸੀਂ ਆਉਂਦੇ ਆ।
ਮੈਂ ਤੁਸੀਂ ਸਾਡੇ ਹਰ ਹਰ ਟਾਈਮ ਸਾਡੇ ਨੈਟਵਰਕ ਦੇ ਨਾਲ ਤੁਸੀਂ ਕਿੰਨੀ ਕਿੰਨੀ ਵਾਰੀ ਫੋਨ ਕਰਕੇ ਸਾਡੇ ਨਾਲ ਕਨੈਕਟ ਕਰਦੇ ਹੋ।
ਜੀ ਜੀ।
ਮੈਂ ਨਵਾਂ ਸ਼ਹਿਰ YouTube ਸਾਡੇ ਦੁਆਬਾ ਦਾ ਵੀ ਬਹੁਤ ਧੰਨਵਾਦ ਕਰਦਾ ਹਾਂ, ਜਿਹੜੇ ਸਾਡੇ ਵੀਰਾਂ ਨੂੰ ਤੁਸੀਂ ਹਰ ਇੱਕ ਕਵਰੇਜ ਸਾਡੇ ਪਿੰਡ ਦੀ ਦਿਖਾਲਦੇ ਆ, ਇਹਦੇ ਲਈ ਮੈਂ ਬਹੁਤ ਧੰਨਵਾਦ ਕਰਦਾ। ਮੈਂ ਦੁਬਾਰਾ ਇਹ ਧੰਨਵਾਦ ਕਰਦਾ ਕਿ ਨਸ਼ਿਆਂ ਤੋਂ ਰਹਿਤ ਅਸੀਂ ਦੀਵਾਲੀ ਮਨਾਉਣੀ ਆ।
ਹੂੰ।
ਜਿੰਨੇ ਵੀ ਸਾਡੇ ਨੌਜਵਾਨ ਪੀੜ੍ਹੀ ਆ, ਅਸੀਂ ਇਹਨਾਂ ਨੂੰ ਆਪਣੇ ਵੱਲੋਂ ਸੰਦੇਸ਼ ਦਿੰਦੇ ਆ, ਆਪਣੇ ਵੱਲੋਂ ਇੱਕ ਸੁਝਾਅ ਦਿੰਦੇ ਆ ਕਿ ਨਸ਼ਿਆਂ ਤੋਂ ਦੂਰ ਰਹੋ।
ਕਿਹੜੀ ਜ਼ਿੰਦਗੀ ਆ ਦੁਬਾਰਾ ਨਹੀਂ ਮਿਲਦੀ, ਵਾਰ-ਵਾਰ ਨਹੀਂ ਮਿਲਦੀ।
ਮਰਿਆਦਾ 'ਚ ਰਹਿ ਕੇ, ਮਰਿਆਦਾ 'ਚ ਰਹਿ ਕੇ,
ਹਾਂ, ਮਰਿਆਦਾ 'ਚ ਰਹਿ ਕੇ ਆਪਾਂ ਭਗਵਾਨ ਰਾਮ ਜੀ ਨੇ ਜੋ ਸਾਨੂੰ ਮਰਿਆਦਾ ਦਾ ਪਾਠ ਪੜ੍ਹਾਇਆ, ਆਪਾਂ ਉਸ ਹਿਸਾਬ ਦੇ ਨਾਲ ਦੀਵਾਲੀ ਮਨਾਉਣੀ ਆ।
ਬਿਲਕੁਲ।
ਦੁਬਾਰਾ ਮੇਰੇ ਵੱਲੋਂ ਤੁਹਾਡੇ ਸਾਰਿਆਂ ਨੂੰ, ਸਾਰੇ ਪਿੰਡ ਵੱਲੋਂ, ਸਾਡੇ ਕੋਲ ਸਰਪੰਚ ਸਾਹਿਬ ਕਮਲਜੀਤ ਦੁੱਗਲ ਜੀ ਬੈਠੇ ਆ, ਇਹਨਾਂ ਵੱਲੋਂ ਤੇ ਪੂਰੀ ਉਹਨਾਂ ਦੀ ਗ੍ਰਾਮ ਪੰਚਾਇਤ ਵੱਲੋਂ ਅਸੀਂ ਧੰਨਵਾਦ ਕਰਦੇ ਹਾਂ।
ਦੇਖੋ, ਤੁਸੀਂ ਨਸ਼ਿਆਂ ਦੀ ਗੱਲ ਕੀਤੀ ਆ, ਲੇਕਿਨ ਇਹ ਆਪਣੇ ਸਰਪੰਚ ਸਾਹਿਬ ਬੈਠੇ ਹੋਏ ਨੇ, ਨਤੀਜਿਆਂ ਨੇ ਸਾਬਤ ਕਰ ਦਿੱਤਾ ਕਿ ਨਸ਼ੇ ਤੋਂ ਰਹਿਤ ਹੀ ਹੋਣਾ ਚਾਹੀਦਾ।
ਹਾਂਜੀ ਹਾਂਜੀ, ਇਹਨਾਂ ਇਹਨਾਂ ਦਾ ਤਾਂ ਪੂਰਾ ਹੁਣ ਕੋਆਪਰੇਸ਼ਨ ਆ ਜੀ, ਸਾਰੇ ਪਿੰਡ ਦੇ ਵਿੱਚ ਸਹਿਯੋਗ ਕਰਦੇ ਆ ਕਿ ਇਸ ਚੀਜ਼ ਨੂੰ ਆਪਾਂ ਜੜ੍ਹ ਤੋਂ ਖਤਮ ਕਰਨਾ ਆ। ਬਾਕੀ ਤਾਂ ਪ੍ਰਭੂ ਰਾਮ ਜੀ ਜਾਣਦੇ ਆ ਨਾ।
ਬਿਲਕੁਲ।
ਜੈ ਸ਼੍ਰੀ ਰਾਮ ਜੀ।
ਜੈ ਸ਼੍ਰੀ ਰਾਮ ਜੀ। ਹੋਰ ਭਾਜੀ, ਉੱਦਾਂ ਤੁਸੀਂ ਇੱਥੇ ਕੰਮਕਾਰ ਕਰਦੇ ਆ, ਤੁਹਾਡਾ ਨੌਜਵਾਨ ਪੀੜ੍ਹੀ ਨਾਲ ਜ਼ਿਆਦਾ ਵਾਸਤਾ ਪੈਂਦਾ, ਨੌਜਵਾਨ ਇੱਥੇ ਜ਼ਿਆਦਾ ਆਉਂਦੇ ਆ ਹਨਾ, ਤੇ ਅੱਜ ਠੀਕ ਹੀ ਆਏ ਆ ਸਾਰੇ?
ਹਾਂਜੀ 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 ਸਭ ਤੋਂ ਪਹਿਲਾਂ ਤਾਂ ਜੀ ਮੈਂ ਸਾਰੇ ਔੜ ਪਿੰਡ ਅਤੇ ਆਪਣੇ ਐਨ ਆਰ ਆਈ ਵੀਰਾਂ ਨੂੰ ਦਿਵਾਲੀ ਦੀਆਂ ਅਤੇ ਬੰਦੀ ਛੋੜ ਦਿਵਸ ਅਤੇ ਵਿਸ਼ਵਕਰਮਾ ਡੇ ਦੀਆਂ ਲੱਖ ਲੱਖ ਵਧਾਈਆਂ ਦਿੰਦਾ ਜੀ।
ਸੋ ਬਿਲਕੁਲ ਜੀ।
ਅਤੇ ਇਹ ਜੋ ਦਿਨ ਆ ਬਹੁਤ ਭਾਗਾਂ ਭਰਿਆ ਆਵੇ ਸਭ ਲਈ।
ਹੂੰ
ਅਤੇ ਸਭ ਤੋਂ ਪਹਿਲਾਂ ਆਪਣੇ ਭਨੋਟ ਸਾਹਿਬ ਨੇ ਕਿਹਾ ਸੀ ਕਿ ਸਾ ਇਹ ਦਿਵਾਲੀ ਜਿਹੜੀ ਆ ਨਸ਼ਿਆਂ ਤੋਂ ਰਹਿਤ ਮਨਾਉਣੀ ਚਾਹੀਦੀ ਆ।
ਜੀ ਜੀ।
ਇਹ ਸਭ ਤੋਂ ਵੱਡੀ ਗੱਲ ਆ ਜੀ। ਇਹਦਾ ਲੋਕੀ ਸ਼ਰਾਬਾਂ ਪੀਂਦੇ ਆ, ਜੂਆ ਖੇਡਦੇ ਆ, ਇਹ ਕੰਮ ਬੰਦ ਕਰਨਾ ਚਾਹੀਦਾ ਜੀ।
ਇਹ ਤਾਂ ਸਿਖਾਇਆ ਵੀ ਨਹੀਂ ਕਿਸੇ ਧਰਮ ਨੇ, ਇਹ ਤਾਂ ਸਿਖਾਇਆ ਵੀ ਨਹੀਂ, ਦੇਖੋ ਦੇਖੀ ਕਰਦੇ ਆ।
ਆਪ ਹਾਂ, ਇਹ ਤਾਂ ਆਪਣੇ ਇਹਦਾ ਦੇਖੋ ਦੇਖੀ ਕਰਦੇ ਹਾਂ ਆਪਾਂ ਵੀ ਜੂਆ ਖੇਡਣਾ ਚਾਹੀਦਾ ਜਾਂ ਕੁਛ ਵੀ ਆ।
ਹਾਂ,
ਇਸ ਦਿਨ ਸ਼੍ਰੀ ਰਾਮਚੰਦਰ ਜੀ ਚੌਦਾਂ ਸਾਲ ਦਾ ਬਨਵਾਸ ਕੱਟ ਕੇ ਆਪਣੀ ਅਯੋਧਿਆ 'ਚ ਵਾਪਸ ਪਰਤੇ ਸੀ। ਇਸ ਦੇ ਇਸ ਕਰਕੇ ਦੀਵਾਲੀ 'ਚ ਦੀਪਮਾਲਾ ਕੀਤੀ ਜਾਂਦੀ ਹੈ ਅਤੇ ਦੀਵਾਲੀ ਮਨਾਈ ਜਾਂਦੀ ਹੈ ਅਤੇ ਲਕਸ਼ਮੀ ਮਾਤਾ ਨੂੰ ਮੁੱਖ ਰੱਖ ਕੇ ਉਹਨਾਂ ਦੀ ਪੂਜਾ ਕੀਤੀ ਜਾਂਦੀ ਹੈ।
ਬਿਲਕੁਲ ਬਿਲਕੁਲ। ਹਾਂ, ਇੱਕ ਪਾਸੇ ਤੁਸੀਂ ਲక్ష్ਮੀ ਮਾਤਾ ਦੀ ਪੂਜਾ ਕਰਨੀ ਆ, ਦੂਸਰੇ ਪਾਸੇ ਕੋਈ ਘਰ ਦਾ ਸ਼ਖਸ ਦਾਰੂ ਪੀ ਕੇ ਆ ਜਾਵੇ ਤਾਂ ਪੂਜਾ ਕਰਨ ਦਾ ਕੋਈ ਫਾਇਦਾ ਨਹੀਂ ਹੈਗਾ।
ਹਾਂਜੀ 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 ਠੀਕ ਆ ਜੀ। ਜੋ ਦੀਵਾਲੀ ਆ ਸਾਡੇ ਦੁਕਾਨਦਾਰ ਵੀਰਾਂ ਲਈ ਵੀ ਬਹੁਤ ਭਾਗਾਂ ਭਰਿਆ ਹੈ ਜੀ, ਕੰਮ ਵਧੀਆ ਚੱਲਦੇ ਇਸ ਦਿਨ ਅਤੇ ਸਭ ਪਰ ਸਭ ਲਈ ਰਾਸ਼ਟਰ ਵਿੱਚ ਇਹੀ ਕਹਿਣਾ ਚਾਹੁੰਦਾ।
ਭਾਗਾ ਕੰਮ ਵਧੀਆ ਚੱਲਦਾ ਹੈਗਾ। ਕਹਿਣ ਦਾ ਮਤਲਬ ਐਤਕੀ ਬੜੀ ਵਧੀਆ, ਬਿਲਕੁਲ ਸਾਰਿਆਂ ਲਈ ਵਧੀਆ।
ਹਾਂ, ਲੱਖ ਲੱਖ ਵਧਾਈਆਂ ਜੀ ਮੁੜ ਕੇ ਸਾਰਿਆਂ ਨੂੰ ਜੀ। ਹਾਂਜੀ ਹਾਂਜੀ ਬੋਲਦੇ ਮਾੜਾ ਜਿਹਾ।
ਲਓ ਜੀ ਭਾਜੀ, ਉੱਦਾਂ ਇੱਕ ਮੈਂ ਦੇਖਿਆ ਇੱਥੇ ਖੁਸ਼ੀ ਦਾ ਮਾਹੌਲ ਹੈਗਾ, ਬੜਾ ਵਧੀਆ ਮਾਹੌਲ ਹੈਗਾ।
ਹਾਂ ਜੀ, ਵਧਾਈਆਂ ਜੀ।
ਸਾਡੇ ਸਰਪੰਚ ਸਾਹਿਬ ਵੀ ਬੈਠੇ ਨੇ, ਵੈਸੇ ਤਾਂ ਇਹਨਾਂ ਨੇ ਸ਼ੁਭ ਕਾਮਨਾਵਾਂ ਦਿੱਤੀਆਂ ਸੀਗੀਆਂ। ਅੱਜ ਤੇ ਦਿਨ ਆ ਦੀਵਾਲੀ ਦਾ, ਅੱਜ ਵੀ
ਜੀ ਬਿਲਕੁਲ, ਮੈਂ ਦੁਆਬਾ ਟੀਵੀ ਚੈਨਲ ਦੇ ਮਾਧਿਅਮ, Nawanshahr Doaba ਟੀਵੀ ਚੈਨਲ ਰਾਹੀਂ ਸਾਰੇ ਦਰਸ਼ਕਾਂ ਨੂੰ, ਦੇਖਣ ਵਾਲਿਆਂ ਨੂੰ ਲੱਖ ਲੱਖ ਵਧਾਈ ਦਿੰਦਾ ਹਾਂ ਅਤੇ ਆਪਣੇ ਦੀਵਾਲੀ ਅਤੇ ਬੰਦੀ ਛੋੜ ਦਿਵਸ ਅਤੇ
Nawanshahr Doaba. ਜੀ ਜੀ।
ਪੈਰੀਂ ਹੱਥ ਕਹਿਣਾ
ਵਿਸ਼ਵਕਰਮਾ ਦਿਵਸ, ਮੈਂ ਕਹਿੰਦਾ ਤੁਹਾਡੇ ਕੱਲ ਵਿਸ਼ਵਕਰਮਾ ਦਿਵਸ ਵੀ ਬਹੁਤ ਧੂਮ-ਧਾਮ ਨਾਲ ਮਨਾਇਆ ਜਾ ਰਿਹਾ ਵਿਸ਼ਵਕਰਮਾ ਮੰਦਿਰ।
ਵਿਸ਼ਵਕਰਮਾ ਦੀਆਂ ਬਹੁਤ ਬਹੁਤ ਵਧਾਈਆਂ। ਹਾਂਜੀ ਹਾਂਜੀ ਬਿਲਕੁਲ, ਇੱਥੇ ਵਿਸ਼ਵਕਰਮਾ ਮੰਦਿਰ ਹੈ ਤੇ ਬਹੁਤ ਧੂਮਧਾਮ ਨਾਲ ਜੀ ਇਹ ਮਨਾਇਆ ਜਾਊਗਾ।
ਆ ਜਾ ਬੈਠ
ਸਾਰਿਆਂ ਨੂੰ ਅਸੀਂ ਇਹੀ ਹੱਥ ਜੋੜ ਕੇ ਬੇਨਤੀ ਕਰਦੇ ਹਾਂ ਕਿ ਇਹਨਾਂ ਦਿਨਾਂ ਦੇ ਵਿੱਚ ਨਸ਼ਿਆਂ
ਹਾਂ,
ਆ ਵੀ ਬੋਲ ਤੈਨੂੰ ਤੈਨੂੰ ਸਟੇਜ ਤੇ ਬੁਲਾਉਣਾ,
ਤੋਂ ਦੂਰ ਰਹਿਣ ਅਤੇ ਬੱਚਿਆਂ ਨੂੰ ਆਪਣੇ ਸੇਫ ਤਰੀਕੇ ਦੇ ਨਾਲ ਦੀਵਾਲੀ ਮਨਾਉਣ ਅਤੇ ਵਿਸ਼ਵਕਰਮਾ ਦੇ
ਤੇ ਵਿਸ਼ਵਕਰਮਾ ਦਿਵਸ ਤੇ ਔੜ ਦਾ ਜਿਹੜਾ ਪ੍ਰੋਗਰਾਮ ਹੋ ਰਿਹਾ ਉੱਥੇ ਵੀ ਪਹੁੰਚਣ,
ਉੱਥੇ ਪਹੁੰਚੋ ਜੀ, ਹਮ
ਉੱਥੇ ਵੀ ਪਹੁੰਚਣ।
ਉੱਥੇ ਵੀ
ਹਮਾ ਕੇ ਪਹੁੰਚੋ।
ਬਹੁਤ ਬਹੁਤ ਸ਼ੁਕਰੀਆ ਜੀ।
ਪਹੁੰਚਣ, ਹੁਮ ਹੁਮ ਹੁਮਾ ਕੇ ਪਹੁੰਚਣ। ਸੋ ਦੇਖਿਆ ਤੁਸੀਂ, ਦੇਖੋ ਆਹ ਜਿਹੜੀ ਖੁਸ਼ੀ ਹੈਗੀ ਆ ਨਾ, ਇਹ ਤੁਸੀਂ ਨਾ ਤਾਂ ਮੁੱਲ ਖਰੀਦ ਸਕਦੇ ਆ, ਨਾ ਪੈਸਿਆਂ ਨਾਲ ਖਰੀਦ ਸਕਦੇ ਆ, ਕਿਸੇ ਤਰੀਕੇ ਨਾਲ ਵੀ ਨਹੀਂ ਖਰੀਦ ਸਕਦੇ। ਹੁਣ ਆਹ ਦੇਖੋ, ਇੱਕ ਬੱਚਾ ਹੈਗਾ ਆ, ਜੋ ਇੱਥੇ ਗੱਲਬਾਤ ਕਹੀ ਗਈ ਆ, ਇਹ ਬੱਚੇ ਦੇ ਦਿਮਾਗ ਵਿੱਚ ਉਹੀ ਗੱਲਾਂ ਆਉਣਗੀਆਂ। ਜੋ ਅਸੀਂ ਬਚਪਨ ਤੋਂ ਪਾਵਾਂਗੇ, ਉਹੀ ਦਿਮਾਗ ਦੇ ਵਿੱਚ ਗੱਲ ਆਏਗੀ। ਸੋ ਇਸ ਕਰਕੇ ਚੰਗਾ ਜਿਹੜੀਆਂ ਗੱਲਾਂ ਬਾਤਾਂ ਜਿਹੜੀਆਂ ਆ, ਉਹ ਗ੍ਰਹਿਣ ਕਰੋ ਤੁਸੀਂ। ਕਾਕੇ, ਤੇਰਾ ਨਾਮ ਕੀ ਆ?
ਹਰਿਤ।
ਹਾਂਜੀ?
ਹਰਿਤ ਦੁੱਗਲ।
ਆ ਦੁੱਗਲ ਜੀ, ਫਿਰ ਦੀਵਾਲੀ ਤੇ ਤੁਸੀਂ ਵੀ ਵਧਾਈਆਂ ਦਿੰਦੇ ਹੋ, ਕੀ ਕਹਿੰਦੇ ਆ ਫਿਰ?
ਲੱਖ ਲੱਖ ਵਧਾਈਆਂ।
ਲਓ ਜੀ, ਲੱਖ ਲੱਖ ਵਧਾਈਆਂ ਸਾਡੇ ਵੱਲੋਂ, ਕਰੋੜ ਕਰੋੜ ਦਵਾਈਆਂ ਨਵਾਂ ਦਵਾਈਆਂ ਅਹ ਕਿਆ ਕਿਆ ਕਹਿੰਦੇ ਹੁੰਦੇ ਆ, ਮੈਨੂੰ ਖੁਸ਼ੀ ਇੰਨੀ ਹੋ ਗਈ, ਕਈ ਵਾਰ ਲਫ਼ਜ਼ ਵੀ ਇੱਧਰ ਉੱਧਰ ਹੋ ਜਾਂਦੇ ਹੈਗੇ ਆ। ਸੋ ਲੱਖ ਲੱਖ ਵਧਾਈ। Nawanshahr Doaba YouTube channel ਤੋਂ ਚੀਫ ਐਡੀਟਰ ਕੈਂਥ ਗਰਚਾ ਦੀ ਜਿਹੜੀ ਆ ਇਹ ਵਿਸ਼ੇਸ਼ ਰਿਪੋਰਟ।
ਸਰਵਾਈਕਲ ਦੇ ਦਰਦ ਲਈ ਸਿੱਧ ਕੀਤਾ ਗਿਆ ਧਾਗਾ ਪਾਓ। ਫੀਸ ਤੁਸੀਂ ਸ਼ਰਧਾ ਅਨੁਸਾਰ ਦੇ ਕੇ ਸਰਵਾਈਕਲ ਤੋਂ ਛੁਟਕਾਰਾ ਪਾ ਸਕਦੇ ਹੋ। ਫੋਨ ਕਰੋ ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ, ਅਠਾਨਵੇਂ ਸੱਤ ਸੌ ਤਰੇਹਠ ਉਣਾਸੀ ਚਾਰ ਸੌ ਨੜਿਨਵੇਂ।